ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਏਮਸ ਦੇ ਵਿੱਚ ਆਇਆ ਸੀ। ਸਾਡੇ ਪਿੰਡੋਂ ਇੱਕ ਮੁੰਡੇ ਦੇ ਗੰਭੀਰ ਸੱਟਾਂ ਲੱਗੀਆਂ ਤਾਂ ਉਹ ਇੱਥੇ ਦਾਖਲ ਆ, ਤਾਂ ਉਹਦਾ ਪਤਾ ਲੈਣ ਤੇ ਜੋ ਵੀ ਬਣਦੀ ਮਦਦ ਕਰ ਸਕਦੇ ਆ ਉਸ ਲਈ। ਤਾਂ ਮੇਰੇ ਦਿਮਾਗ 'ਚ ਆਇਆ ਵੀ ਕਿਉਂ ਨਾ ਚੈੱਕ ਕੀਤਾ ਜਾਵੇ ਵੀ ਕਿੰਨੇ ਲੋਕਾਂ ਨੂੰ ਪਤਾ ਵੀ ਏਮਸ ਜੇ ਬਠਿੰਡੇ 'ਚ ਆਇਆ ਤਾਂ ਕਿਸ ਨੇ ਲਿਆਇਆ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਏਮਸ ਬਠਿੰਡੇ ਵਿੱਚ ਬਹੁਤ ਉੱਦਮ ਤੇ ਮਿਹਨਤ ਕਰਕੇ ਲੈ ਕੇ ਆਂਦਾ ਹੈ। ਸੋ ਅੱਜ ਆਪਾਂ ਇਹਦਾ ਰਿਐਲਿਟੀ ਟੈਸਟ ਕਰ ਰਹੇ ਹਾਂ ਵੀ ਕਿੰਨੇ ਕੁ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਹੈ ਜਾਂ ਲੋਕਾਂ ਨੂੰ ਕੀ ਫਾਇਦਾ ਮਿਲ ਰਿਹਾ ਜਾਂ ਨਹੀਂ ਮਿਲ ਰਿਹਾ। ਇਹ ਇੱਥੇ ਲੰਗਰ ਦੀ ਸੇਵਾ ਚੱਲ ਰਹੀ ਆ, ਤਾਂ ਮੈਂ ਇੱਕ ਛੋਟੀ ਜੀ ਕੋਸ਼ਿਸ਼ ਸਦਕਾ ਤੁਹਾਨੂੰ ਦਿਖਾਉਣਾ ਚਾਹੁੰਦਾ ਵੀ ਕਿੰਨੇ ਲੋਕ ਏਮਸ ਤੋਂ ਬੁਨਿਆਦੀ ਮੈਡੀਕਲ ਸਹੂਲਤਾਂ ਤੇ ਆਪਦਾ ਇਲਾਜ ਪ੍ਰਾਪਤ ਕਰ ਰਹੇ ਨੇ। ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਅ ਬਾਈ ਜੀ, ਕਿਸ ਜਗ੍ਹਾ ਤੋਂ ਆਏ ਹੋ ਤੁਸੀਂ ਜੀ?
ਪਥਰਾਲੇ ਤੋਂ ਆਏ ਜੀ।
ਪਥਰਾਲੇ ਤੋਂ।
ਹਾਂਜੀ।
ਅੱਛਾ ਜੀ, ਏਮਸ 'ਚ ਕੋਈ ਇਲਾਜ ਕਰਾਉਣ ਆਏ ਹੋ ਜੀ?
ਹਾਂਜੀ।
ਹਾਂਜੀ, ਕੀ ਦਿੱਕਤ ਆ ਗਈ ਸੀਗੀ ਜੀ?
ਆਪਣੇ ਗੁੜੀਆ ਨੂੰ ਡਿਲੀਵਰੀ ਕੇਸ ਸੀਗਾ ਜੀ।
ਅੱਛਾ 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 ਅੱਛਾ।
ਉਹ ਵੱਡਾ ਆਪਰੇਸ਼ਨ ਹੋਇਆ ਸੀ ਡੱਬ ਵਾਲੀ।
ਓਕੇ ਜੀ, ਠੀਕ।
ਹੁਣ ਥੋੜ੍ਹਾ ਜਿਹਾ ਬਾਥਰੂਮ ਦੀ ਦਿੱਕਤ ਪਈ,
ਓਕੇ ਓਕੇ ਓਕੇ।
ਇਸ ਬਾਰੇ ਲੈ ਕੇ ਆਏ।
ਤੇ ਕਿਵੇਂ ਤੁਹਾਨੂੰ ਲੱਗਦਾ ਵੀ ਇੱਥੇ ਸਹੂਲਤਾਂ ਸਹੀ ਮਿਲ ਰਹੀਆਂ ਜਾਂ ਕਿਸ ਤਰ੍ਹਾਂ ਦੀ ਸਹੂਲਤ ਮਿਲ ਰਹੀ ਆ?
ਜਿਹੜੇ ਹਿਸਾਬ ਨਾਲ ਅਸੀਂ ਆਏ, ਸਾਨੂੰ ਤਾਂ ਲੱਗਦਾ ਜੀ ਸਹੀ ਹੈ।
ਸਹੀ ਸਹੂਲਤਾਂ ਜੀ।
ਹਾਂਜੀ।
ਤੇ ਕੋਈ ਖਰਚਾ ਕਿੰਨਾ ਕੁ ਆ ਜੀ? ਕੋਈ ਖਰਚਾ ਜ਼ਿਆਦਾ?
ਹਜੇ ਤਾਈਂ ਤਾਂ ਕੋਈ ਨਹੀਂ ਹੋਇਆ ਜੀ।
ਕੋਈ ਖਰਚਾ ਨਹੀਂ ਹੋਇਆ।
ਹਾਂ, ਸੁਬਾਹ ਦੇ ਆਏ ਹਾਂ, ਹਜੇ ਕੋਈ ਖਰਚ ਨਹੀਂ ਹੋਇਆ।
ਤੇ ਤੁਹਾਨੂੰ ਲੱਗਦਾ ਵੀ ਆਪਣੇ ਇਲਾਕੇ ਲਈ ਇਹ ਵਰਦਾਨ ਆ ਜੀ?
ਵਰਦਾਨ ਹੀ ਹੈ ਜੀ, ਬਹੁਤ ਚੰਗੀ ਗੱਲ ਹੈ ਜੀ।
ਹਾਂ, ਬਿਲਕੁਲ।
ਧੰਨਵਾਦ ਹੈ ਜੀ।
ਤੁਹਾਨੂੰ ਪਤਾ ਜੀ ਇਹ ਕਿਸ ਦੇ ਉਦਮਾਂ ਸਦਕੇ ਬਣਿਆ ਜੀ?
ਨਹੀਂ, ਇੰਨਾ ਨਹੀਂ ਪਤਾ ਜੀ।
ਇੰਨਾ ਨਹੀਂ ਪਤਾ। ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ। ਬਹੁਤ ਬਹੁਤ ਧੰਨਵਾਦ ਬਾਈ ਜੀ।
ਧੰਨਵਾਦ।
ਏਮਸ ਬਣਿਆ ਤੇ ਤੁਹਾਨੂੰ ਜਾਣਕਾਰੀ ਹੈ ਵੀ ਇਹ ਕਿਸ ਦੇ ਉਦਮ ਸਦਕਾ ਬਣਿਆ? ਨਹੀਂ। ਬਾਈ ਜੀ, ਤੁਸੀਂ ਦੱਸੋ ਜੀ, ਏਮਸ ਦੇ ਵਿੱਚ ਤੁਸੀਂ ਇਲਾਜ ਕਰਾਉਣ ਆਏ ਹੋ ਜੀ?
ਹਾਂਜੀ ਹਾਂਜੀ।
ਕੀ ਅ, ਇਲਾਜ ਕਰਾਉਣ ਆਏ ਹੋ ਜੀ?
ਇਹ ਆਪਰੇਸ਼ਨ ਕਰਾਉਣਾ ਜੀ।
ਆਪਰੇਸ਼ਨ ਕਰਾਉਣਾ।
ਹਾਂਜੀ ਹਾਂਜੀ।
ਤੇ ਕਿਵੇਂ ਦੀ ਸਹੂਲਤ ਹੈ ਜੀ ਇੱਥੇ?
ਸਹੂਲਤਾਂ ਬਹੁਤ ਵਧੀਆ ਜੀ।
ਠੀਕ ਹੈ ਜੀ। ਤੇ ਖਰਚੇ ਵੱਲੋਂ ਕਿਵੇਂ ਹੈ ਜੀ?
ਹਾਂਜੀ ਹਾਂਜੀ। ਖਰਚਾ ਵੀ ਠੀਕ ਹੈ, ਨਹੀਂ ਖਰਚਾ ਹੈ ਨਹੀਂ ਕੋਈ, ਇਕੱਲੇ ਟੈਸਟਾਂ ਦੇ ਪੈਸੇ ਲੱਗੇ ਸਾਡੇ ਤਾਂ ਜੀ। ਹਾਂ, ਸਾਡੇ ਸਾਡੇ ਵੀ ਉਹ ਚੱਲਦਾ ਕਾਰਡ ਉਹਦੇ ਬਣੀ ਕਾਰਡ ਪੰਜ ਲੱਖ ਵਾਲਾ ਜੀ।
ਮਤਲਬ ਆਪਣੇ ਇਲਾਕੇ। ਠੀਕ ਹੈ ਜੀ, ਠੀਕ ਹੈ, ਠੀਕ। ਆਪਣੇ ਇਲਾਕੇ ਵਾਸਤੇ ਚੰਗੀ ਸਹੂਲਤ ਹੈ ਜੀ।
ਹਾਂ, ਨਹੀਂ ਨਹੀਂ, ਬਹੁਤ ਵਧੀਆ ਜੀ।
ਤੇ ਤੁਹਾਨੂੰ ਪਤਾ ਜੀ ਇਹ ਕਿਸ ਨੇ ਬਣਾਇਆ ਜੀ?
ਨਹੀਂ, ਇਹ ਨਹੀਂ ਪਤਾ ਜੀ ਕਿਹਨੇ ਬਣਾਇਆ।
ਇਹ ਆਪਣੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਐਮਪੀ ਨੇ ਜਿਹੜੇ, ਉਹਨਾਂ ਦੇ ਉਦਮਾਂ ਸਦਕਾ ਬਣਿਆ।
ਠੀਕ ਹੈ ਜੀ, ਠੀਕ ਹੈ, ਓਕੇ।
Thank thank you. ਇਹ ਹਸਪੀਟਲ ਆਪਣੇ ਲਈ ਇੱਕ ਬਹੁਤ ਵੱਡਾ ਵਰਦਾਨ ਆ। ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹਾਂਗਾ ਵੀ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਇਹ ਹਸਪੀਟਲ ਲੈ ਕੇ ਆਂਦਾ ਇੱਥੇ। ਸੋ ਬਹੁਤ ਹੀ ਸਸਤਾ ਤੇ ਫ੍ਰੀ ਇਲਾਜ ਹੋ ਰਿਹਾ। ਮੈਂ ਕਈ ਜਣਿਆਂ ਤੋਂ ਪੁੱਛਿਆ ਵੀ ਹੈ ਤਾਂ ਉਹਨਾਂ ਦਾ ਵੀ ਇਹੀ ਪੋਜ਼ਿਟਿਵ ਰਿਸਪੌਂਸ ਰਿਹਾ। ਬਟ ਮੈਂ ਪੁੱਛਿਆ ਵੀ ਕਿਸ ਨੇ ਬਣਾਈ ਆ, ਬਣਾਇਆ ਇਹ, ਕਿਸ ਦੇ ਉਦਮਾਂ ਸਦਕਾ ਇੱਥੇ ਆਇਆ, ਤਾਂ ਉਹਦੇ ਤੇ ਸਾਰਿਆਂ ਨੇ ਇਹ ਕਿਹਾ ਵੀ ਸਾਨੂੰ ਨਹੀਂ ਨੌਲੇਜ ਜੀ। ਸੋ ਇਸ ਵੀਡੀਓ ਰਾਹੀਂ ਮੈਂ ਇਹੀ ਦੱਸਣਾ ਚਾਹੁੰਦਾ ਵੀ ਦੂਸਰੀਆਂ ਪਾਰਟੀਆਂ ਦੇ ਝੂਠ ਨੇ ਆਪਣੇ ਕੀਤੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਤੇ ਬੀਬਾ ਹਰਸਿਮਰਤ ਕੌਰ ਜੀ ਦੇ ਵੀ ਕੰਮ ਦੱਬ ਦੱਬ ਲਏ ਨੇ। ਸੋ ਸਾਰਿਆਂ ਨੂੰ ਬੇਨਤੀ ਇਹ ਆ ਵੀ ਇਹ ਝੂਠ ਮਗਰ ਨਾ ਲੱਗੋ, ਸੱਚਾਈ ਦੇਖੋ। ਇਹ ਬਹੁਤ ਵੱਡੀ ਨਿਆਮਤ ਆ ਆਪਣੇ ਲਈ। ਧੰਨਵਾਦ।